ਇਹ ਅਪਾਰ ਕਾਰਡ ਵਾਲਾ ਕੀ ਮਸਲਾ ਜੀ? ਆਧਾਰ ਕਾਰਡ ਵਾਲਾ ਤਾਂ ਆਪਾਂ ਸੁਣਿਆ ਸੀ, ਬੱਚਿਆਂ ਦੇ ਕੋਈ ਕਾਰਡ ਵਗੈਰਾ ਜਿਹੜੇ ਬਣ ਰਹੇ ਆ।
ਦੇਖੋ, ਮੈਨੂੰ ਵੀ ਕਹਿ ਲਓ ਕਿ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਉਹ ਸਾਰੇ ਡਾਕੂਮੈਂਟ ਮਿਲੇ ਨੇ
ਜੀ।
ਤੇ ਟਾਈਮ ਬੜਾ ਘੱਟ ਸੀਗਾ, ਇਸ ਕਰਕੇ ਕੋਈ ਮਾਹਰ ਬੰਦੇ ਦੀ ਜਾਣਕਾਰੀ ਜਾਂ ਐਸਾ ਵੈਸਾ ਜਿਹੜਾ ਕੰਮ ਆਪਾਂ ਕਰਨਾ ਹੁੰਦਾ ਤੇ ਉਹ ਨਹੀਂ ਮੈਂ ਕਰ ਸਕਿਆ।
ਹੂੰ ਹੂੰ। ਜੀ।
APAAR ID ਹੁਣ ਦੇਖੋ, ਉਹ ਦੇਖਣਾ ਪਊਗਾ, ਕਿਉਂਕਿ ਯਾਰ ਡਾਟਾ ਤਾਂ ਸਾਡਾ ਇਹਨਾਂ ਦੇ ਕੋਲ ਪਹਿਲਾਂ ਹੀ ਪਿਆ ਹੈ।
ਪਹਿਲਾਂ ਹੀ ਪਿਆ, ਬਿਲਕੁਲ।
ਮੈਂ ਕਿਸੇ ਨੂੰ ਕੋਈ ਕਿਸੇ ਪੱਖ ਤੋਂ ਰਾਏ ਬਣਾਉਣ ਤੋਂ ਰੋਕਦਾ ਨਹੀਂ, ਰਾਏ ਤੁਸੀਂ ਆਪਣੀ ਬਣਾ ਲੈਣੀ।
ਹੂੰ।
ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਤੁਹਾਡਾ ਪੈਨ ਕਾਰਡ ਹੈ, ਸਰ ਤੁਸੀਂ ਇੱਦਾਂ ਕਰੋ, ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਹਾਡਾ ਕਿੱਥੇ ਪਿਆ।
ਜੀ। ਹੂੰ।
ਤੁਸੀਂ ਇੱਦਾਂ ਕਰੋ, ਇੱਕ ਕੋਈ ਜਿਹੜੀ ਪ੍ਰਮਾਣਿਤ ਐਪ ਹੈ ਸਟਾਕ ਐਕਸਚੇਂਜ, ਉਹਦੇ ਤੇ ਤੁਸੀਂ ਡੀਮੈਟ ਅਕਾਊਂਟ ਬਣਾਉਣ ਚਲੇ ਜਾਓ।
ਹੂੰ। ਜੀ। ਹੂੰ ਹੂੰ।
ਸਰ ਕੱਲਾ ਕੱਲਾ ਡਾਕੂਮੈਂਟ ਤੁਹਾਡਾ ਉਹਨਾਂ ਨੇ ਉੱਥੋਂ ਆਪਣੇ ਆਪ ਹੀ ਚੱਕੀ ਜਾਣਾ, ਪਰਮਿਸ਼ਨਾਂ ਮੰਗੀ ਜਾਣੀਆਂ ਉਹਨਾਂ ਨੇ।
ਬਿਲਕੁਲ।
ਇੰਡੀਅਨ ਗੌਰਮੈਂਟ ਦਾ ਜਿਹੜਾ ਉਹ ਬਣਿਆ ਹੋਇਆ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੋਕਰ,
ਜੀ ਜੀ। ਹੂੰ।
ਉਹਨਾਂ ਨੇ ਕਰਨਾ ਹਾਂ ਬਾਈ ਯੈਸ ਕਰਦਾ ਚੱਕ ਆਧਾਰ, ਯੈਸ ਕਰਦਾ ਪੈਨ ਚੱਕ।
ਹੂੰ। ਆਧਾਰ, ਪੈਨ, ਬਿਲਕੁਲ। ਜੀ।
ਸਰ ਉਹ ਤੇ ਆਲਰੇਡੀ ਸਾਡਾ ਪਿਆ ਹੈ।
ਹੂੰ। ਬਾਕੀ ਹੁਣ ਤਾਂ ਬੱਚਿਆਂ ਦੇ, ਜਿਵੇਂ ਛੋਟੇ ਬੱਚੇ ਆ ਜਿਹੜੇ ਨਵਜਾਤ ਹੁੰਦੇ ਆ, ਉਹਨਾਂ ਦੇ ਤਾਂ।
ਹੁਣ ਇਹਦੇ ਬਾਰੇ ਇੰਨਾ ਹੀ ਕੁਝ ਸਮਝ ਲੱਗੀ ਹੈ ਮੁੱਢਲੇ ਤੌਰ ਤੇ ਕਿ ਬੱਚਿਆਂ ਨੂੰ ਇਹ ਹੈ ਕਿ ਇੱਕ ਯੂਨੀਕ ਆਈਡੀ ਬਣਾ ਦਿਓ ਬਈ, ਸਕੂਲ ਟਾਈਮ ਤੋਂ ਲੈ ਕੇ ਅਗਾਂਹ ਨੌਕਰੀ ਤੱਕ ਜੋ ਵੀ ਉਹਨਾਂ ਦਾ ਪੜ੍ਹਾਈ ਲਿਖਾਈ ਦਾ ਸਿਸਟਮ ਹੈ ਉਹਦੇ ਵਿੱਚ ਉਹਦੇ ਨਾਲ ਜੁੜ ਜਾਏਗਾ।
ਹੂੰ। ਜੀ ਜੀ।
ਠੀਕ ਹੈ ਜੀ। ਪਰ ਡਾਟਾ ਤਾਂ ਆਲਰੇਡੀ ਉਹਨਾਂ ਦੇ ਕੋਲ ਪਿਆ। ਬੱਚੇ ਦਾ ਆਧਾਰ ਕਾਰਡ ਬਣਦਾ ਜੀ, ਬੱਚੇ ਦਾ ਆਧਾਰ ਕਾਰਡ ਬਣਦਾ ਹੈ, ਆਧਾਰ ਕਾਰਡ ਵੀ ਉਹਨਾਂ ਦੇ ਕੋਲ ਹੈ, ਬਾਇਓਮੈਟ੍ਰਿਕ ਉਹਨਾਂ ਦੇ ਕੋਲ ਹੈ।
ਜੀ ਜੀ। ਹੂੰ ਹੂੰ। ਬਿਲਕੁਲ। ਹੂੰ।
ਤੁਹਾਡੇ ਪੈਨ ਕਾਰਡ, ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ ਉਹ ਕਿੱਥੇ ਹੈ? ਉਹ ਸਾਰਾ ਉਹਨਾਂ ਦੇ ਕੋਲ ਹੈ ਸਰ, ਲੱਗਦਾ ਹੈ ਨਾਲ ਦੀ ਨਾਲ ਲੱਗਦਾ।
ਬਿਲਕੁਲ, ਸਭ ਕੁਝ ਲਿੰਕ ਹੋ ਜਾਂਦਾ ਨਾਲ ਹੀ।
ਤਾਂ ਕਹਿਣ ਦਾ ਮਤਲਬ ਹੈ ਕਿ ਹਾਲੇ ਇਹਦੇ ਤੇ ਕੋਈ ਰਾਏ ਬਣਾਉਣ ਤੋਂ ਪਹਿਲਾਂ ਮੇਰੇ ਖਿਆਲ ਦੇ ਨਾਲ ਕਿਸੇ ਮਾਹਰ ਦੀ ਆਪਾਂ ਨੂੰ ਟਿੱਪਣੀ ਦਾ ਇੰਤਜ਼ਾਰ ਕਰਨਾ ਚਾਹੀਦਾ।
ਜੀ।
ਮੈਂ ਆਪਣੇ ਤੌਰ ਤੇ ਉਹ ਚੀਜ਼ਾਂ ਜ਼ਰੂਰ ਦੇਖੀਆਂ, ਪਰ ਮੇਰੇ ਕੋਲ ਮਿੰਟ ਹੀ ਕੁਛ ਕੁ ਬਚੇ ਸੀਗੇ ਤੁਹਾਡੇ ਕੋਲ ਆਉਣ ਤੋਂ ਪਹਿਲਾਂ, ਨਹਾਉਣ ਧੋਣ ਦਾ ਵੀ ਕੰਮ ਸੀਗਾ ਤੇ ਉਹ ਕੁਝ ਕੁ ਮਿੰਟ ਬਚੇ, ਨਹੀਂ ਤੇ ਪਤਾ ਕਰਾਂਗੇ ਫਿਰ ਉਹਦੇ ਤੇ ਬਾਅਦ ਹੀ ਕੋਈ ਗੱਲ।
ਜੀ। ਹੂੰ ਹੂੰ। ਜੀ ਜੀ। ਜੀ।
ਮੈਂ ਤੇ ਆਪਣੇ ਪੱਧਰ ਤੋਂ ਦੱਸ ਸਕਦਾ।
ਹੂੰ ਹੂੰ। ਬਿਲਕੁਲ ਜੀ।
ਐਵੇਂ ਪਤਾ ਕੀ ਹੈ ਜੀ, ਗਿਆਨ ਝਾੜਨ ਦਾ ਜਾਂ ਕੋਈ ਹੋਰ ਭੰਬਲ ਭੂਸਾ ਵਧਾਉਣ ਦਾ ਕੋਈ ਤੁਕ ਨਹੀਂ ਹੈ।
ਬਿਲਕੁਲ।
ਹਾਲਾਂਕਿ ਮੇਰਾ ਮੰਨਣਾ ਹੈ ਕਿ ਜੇ ਤਾਂ ਮੈਂਡੇਟਰੀ ਹੈ ਤਾਂ ਗੌਰਮੈਂਟ ਦੱਸੇ, ਜੇ ਵਲੰਟਰੀ ਹੈ ਤਾਂ ਨਾ ਬਣਾਓ।
ਹੂੰ। ਜੀ।
ਇਹ ਪੰਜਾਬ ਸਰਕਾਰ ਸਪਸ਼ਟ ਕਰੇ ਨਾ
ਇਹਦੇ ਨਾਲ ਇੱਕ ਜੁੜਦਾ ਹੋਇਆ ਕਮੈਂਟ ਹੈ ਮਿੰਟ ਜੀ, ਇੱਥੇ ਹੀ ਆਪਾਂ ਪੜ੍ਹ ਲੈਂਦੇ ਹਾਂ। ਪਾਲੀਆ ਸਾਹਿਬ ਕਹਿ ਰਹੇ ਕਿ RTI ਦੇ ਵਿੱਚ ਜਵਾਬ ਤਾਂ ਇਹ ਮਿਲਦਾ ਕਿ ਅਪਾਰ ਜ਼ਰੂਰੀ ਨਹੀਂ ਹੈ, ਪਰ ਸਿੱਖਿਆ ਵਿਭਾਗ ਵਾਲੇ, ਸਿੱਖਿਆ ਵਿਭਾਗ ਨੂੰ ਆਰਡਰ ਆਇਆ ਹੋਣਾ।
ਤੇ ਦਫਾ ਕਰੋ ਫਿਰ, ਮਤਲਬ ਕਿ ਕਿਉਂ ਬਣਵਾਉਣਾ ਯਾਰ?
ਜੀ। ਹੂੰ।
ਉਹਨਾਂ ਨੂੰ ਕਹੋ ਕਿ ਬਈ ਸਿੰਪਲ ਹੈ, ਜੇ ਮੈਂਡੇਟਰੀ ਹੈ ਤਾਂ ਲਿਖ ਕੇ ਦਿਓ,
ਜੀ। ਹੂੰ।
ਜੇ ਨਹੀਂ ਲਿਖ ਕੇ ਦਿੰਦੇ ਤਾਂ ਇਟ ਮੀਨ ਕਿ ਵਲੰਟਰੀ ਹੈ, ਨਹੀਂ ਲਵਾਉਂਦੇ, ਅਸੀਂ ਨਹੀਂ ਕਰਦੇ, ਗੱਲ ਖਤਮ।
ਜੀ।
ਜੇ ਨਹੀਂ ਕਰਵਾਉਣੀ, ਪਰ ਤੁਹਾਡਾ ਡਾਟਾ ਤੁਸੀਂ ਜੋ ਮਰਜ਼ੀ ਕਰ ਲਓ ਸਰ, ਤੁਹਾਡਾ ਡਾਟਾ ਉਹਨਾਂ ਦੇ ਕੋਲ ਹੈ, ਜਿੱਥੇ ਮਰਜ਼ੀ ਭੱਜ ਲਓ।
ਹੂੰ। ਉਹਨਾਂ ਦੇ ਕੋਲ ਹੈ, ਬਿਲਕੁਲ। ਹੂੰ।
ਤੇ ਬਾਕੀ ਉਹ ਕੁਝ ਸੱਜਣ ਜੋੜ ਦਿੰਦੇ new world order. New world order ਨਹੀਂ, ਇਹ ਡਾਟਾਬੇਸ ਭਾਰਤ ਨੇ ਬਣਾ ਰੱਖਿਆ ਜੀ।
ਜੀ।
ਇਹ ਤੇ ਸਰ ਅਸੀਂ ਅੱਜ ਤੋਂ ਕਹਿ ਲਓ ਕਿ 6-7 ਸਾਲ ਪਹਿਲਾਂ ਦੇ ਪਿੱਟਦੇ ਹਾਂ ਕਿ ਤੁਸੀਂ ਕੱਛਾ ਖਰੀਦੋਗੇ, ਬਨੈਣ ਖਰੀਦੋਗੇ, ਉਹ ਵੀ ਨਰਿੰਦਰ ਮੋਦੀ ਨੂੰ ਪਤਾ ਕਿ ਕਿਹੜੀ ਦੁਕਾਨ ਤੋਂ ਖਰੀਦ ਰਹੇ ਹੋ ਤੁਸੀਂ।
ਹੂੰ।
ਆ ਨਹੀਂ ਪਤਾ ਤੇ ਦੱਸ ਦਿਓ, ਕੀ ਕਰੋਗੇ ਤੁਸੀਂ?
ਜੀ। ਬਿਲਕੁਲ, UPI ਪੇ ਕਰਦੇ ਹਾਂ, ਬਿਲਕੁਲ।
UPI ਕਰੋਗੇ ਨਾ? ਹਾਂਜੀ, ਤੁਹਾਡਾ ਪਤਾ ਨਹੀਂ ਕਿ ਕੱਛਾ ਅੰਡਰਗਾਰਮੈਂਟ ਦਾ ਵੀ ਪਤਾ ਹੈ ਕਿ ਕਿਹੜੀ ਦੁਕਾਨ ਤੋਂ ਲੈ ਰਹੇ ਹੋ ਤੁਸੀਂ।
ਹੂੰ ਹੂੰ। ਹੂੰ। ਕਿਆ ਬਾਤ, ਬਿਲਕੁਲ। ਬਿਲਕੁਲ।
ਮਤਲਬ ਕਿ ਉਹ ਤਾਂ ਬਿੱਗ ਬੌਸ ਤਾਂ ਪਹਿਲਾਂ ਹੀ ਦੇਖ ਰਿਹਾ ਨਾ ਸਭ ਕੁਝ।
ਹੂੰ।
ਤੁਸੀਂ ਕਿੱਥੇ ਜਾ ਰਹੇ ਹੋ ਟੋਲ ਰਾਹੀਂ ਪਤਾ, ਹੁਣ ਕਹਿੰਦੇ GPS ਲਵਾਓ ਆਪਣੀਆਂ ਗੱਡੀਆਂ 'ਚ।
ਜੀ।
ਤਾਂ ਮਤਲਬ ਇਹ ਆਧਾਰ ਕਾਰਡ ਤੇ ਅੱਗੇ ਸੁਪਰੀਮ ਕੋਰਟ ਇਹ ਸਾਫ਼ ਕਰ ਚੁੱਕਾ ਹੈ, ਸਪਸ਼ਟ ਕਰ ਚੁੱਕਾ ਹੈ ਸਰ ਕਿ ਆਧਾਰ ਕਾਰਡ ਹਰ ਥਾਂ ਤੇ ਮੈਂਡੇਟਰੀ ਨਹੀਂ ਹੈ।
ਜੀ।
ਆ ਤੁਹਾਡੇ ਤੋਂ ਜਿਹੜੇ ਟੈਲੀਕਾਮ ਵਾਲੇ ਮੰਗਦੇ ਆ, ਤੁਸੀਂ ਆਧਾਰ ਕਾਰਡ ਇਹਨਾਂ ਨੂੰ ਦੇਣ ਤੋਂ ਗੁਰੇਜ਼ ਕਰ ਸਕਦੇ ਹੋ।
ਹੂੰ।
ਯਾਨੀ ਕੁਝ ਸੇਵਾਵਾਂ 'ਚ, ਜਿਵੇਂ ਹੁਣ ਮੰਨ ਲਓ ਸਰਕਾਰ ਨੂੰ ਚਾਹੀਦੇ, ਜਿਵੇਂ ਹੁਣ ਮੰਨ ਲਓ ਕੋਈ ਬੈਨੀਫੀਸ਼ੀਅਰੀ ਯੋਜਨਾ ਹੈ, ਉਹਦੇ 'ਚ ਉਹਨਾਂ ਨੇ ਕਿਸੇ ਪੱਖ ਤੋਂ ਕਹਿ ਲਓ ਕਿ ਵੈਰੀਫਿਕੇਸ਼ਨ ਕਰਨੀ ਹੈ, ਉੱਥੇ ਜ਼ਰੂਰੀ ਬਣ ਜਾਏਗਾ, ਮੈਂਡੇਟਰੀ ਹੈ, ਤੁਹਾਨੂੰ ਦੇਣਾ ਹੀ ਪਊਗਾ।
ਜੀ ਜੀ। ਹੂੰ। ਜੀ। ਹੂੰ।
ਜੇ ਤੁਸੀਂ ਬੈਨੀਫੀਸ਼ੀਅਰੀ ਹੋ ਤਾਂ ਤੁਹਾਨੂੰ ਆਧਾਰ ਕਾਰਡ ਦੇਣਾ ਪਊਗਾ।
ਬਿਲਕੁਲ। ਹੂੰ। ਦੇਣਾ ਪਊਗਾ, ਬਿਲਕੁਲ।
ਜਿਵੇਂ ਆਪਣੇ ਆਪ ਕੁਝ ਸਕੀਮਾਂ 'ਚ ਲੱਗਦਾ ਹੈ ਨਾ, ਉੱਥੇ ਮੰਨ ਲਓ ਉਹ ਮੈਂਡੇਟਰੀ ਹੋ ਗਿਆ।
ਜੀ, ਇੱਕ ਆਇਡੈਂਟੀਟੀ ਦੇ ਤੌਰ 'ਤੇ ਲੱਗਦਾ।
ਅਦਰਵਾਈਜ਼ ਜਿੱਥੇ ਮਤਲਬ ਕਿ ਇਹਨਾਂ ਥਾਵਾਂ ਤੇ ਤੁਸੀਂ ਵਲੰਟਰੀ ਯੂਜ਼ ਕਰ ਸਕਦੇ ਹੋ। ਤੇ ਜੇ ਵਲੰਟਰੀ ਆ ਤਾਂ ਕੋਈ ਫਿਰ ਥੋੜਾ ਜਿਹਾ ਯਾਰ ਤੁਸੀਂ ਵੀ ਥੋੜਾ ਤਣਿਆ ਕਰੋ। ਸਰ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਕਰੋਨਾ ਤੋਂ ਗੱਲ ਸ਼ੁਰੂ ਕੀਤੀ ਸੀ, ਮੈਂ ਅੱਗੇ ਵੀ ਦੱਸੀ ਹੈ।
ਹੂੰ ਹੂੰ। ਜੀ। ਜੀ।
ਸਾਡੇ ਸਾਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਵੀ ਮਿੰਟੂ ਟੀਕਾ ਨਹੀਂ ਲਵਾਉਂਦਾ। ਸਿਆਲਾਂ ਦਾ ਟਾਈਮ ਸੀਗਾ, ਉਹ ਸਾਰੀ ਮੈਡੀਕਲ ਟੀਮ ਸਾਡੇ ਘਰੇ।
ਹੂੰ।
ਮੇਰੀ ਘਰ ਦੀ ਨੂੰ ਤੇ ਵੇਖ ਕੇ ਤਾਪ ਚੜ ਗਿਆ, ਉਹ ਕਹਿੰਦੀ ਮੈਂ ਆ ਗਈਆਂ, ਮੈਡਮਾਂ ਵੀ ਆ ਗਈਆਂ ਤੇ ਨਾਲ ਸਰ ਵੀ ਆ ਗਏ, ਵੀ ਹੁਣ ਕੀ ਬਣੇਗਾ।
ਹੂੰ ਜੀ। ਹੂੰ।
ਮੈਂ ਕਿਹਾ ਵੀ ਤੂੰ ਤਗੜੀ ਹੋ, ਹੁਣ ਹੋਣਾ ਕੀ ਆ।
ਜੀ।
ਉਹ ਕਹਿੰਦੀ ਵੀ ਇਹ ਲਵਾਏਗਾ ਤੇ ਮੈਂ ਲਵਾਉਂਗੀ।
ਹੂੰ।
ਸਰ ਮੇਰਾ ਬਹੁਤ ਤਗੜਾ ਉੱਥੇ ਰਫੜ ਪਿਆ।
ਜੀ।
ਉਹਨਾਂ ਨੇ ਮੇਰੀ ਗੱਲ ਉੱਚ ਅਧਿਕਾਰੀਆਂ ਨਾਲ ਕਰਵਾਈ। ਉਹ ਕਹਿੰਦੇ ਜੀ ਅਸੀਂ ਤੁਹਾਡਾ ਰਾਸ਼ਨ ਕਾਰਡ ਐ ਕਰਦੇ। ਮੈਂ ਕਿਹਾ ਮੈਂ ਰਾਸ਼ਨ ਲੈਂਦਾ ਹੀ ਨਹੀਂ, ਮੈਨੂੰ ਕੀ ਲੋੜ ਹੈ ਜੀ, ਮੈਂ ਤਾਂ ਆਪਦੀ ਕਮਾਈ ਕਰਦਾ ਸਰ, ਮੈਂ ਤਾਂ ਉਲਟਾ ਗਵਰਨਮੈਂਟ ਨੂੰ ਕੁਛ ਨਾ ਕੁਛ ਦੇਣਾ।
ਹੂੰ। ਬਿਲਕੁਲ ਬਿਲਕੁਲ। ਦੇਣਾ, ਬਿਲਕੁਲ।
ਕਹਿੰਦੇ ਜੀ ਤੁਹਾਡਾ ਵੋਟਰ ਕਾਰਡ ਰੱਦ। ਮੈਂ ਕਿਹਾ ਤੁਸੀਂ ਕਰਕੇ ਦੇਖ ਲਓ।
ਹੂੰ।
ਜ਼ਿਲ੍ਹੇ ਪੱਧਰ ਦੇ ਅਧਿਕਾਰੀ ਸੀ, ਮੈਂ ਕਿਹਾ ਤੁਸੀਂ ਕਰਕੇ ਦੇਖ ਲਓ, ਫਿਰ ਤੁਹਾਨੂੰ ਮੈਂ ਕਿੱਥੋਂ ਤੱਕ ਲੈ ਕੇ ਜਾਣਾ, ਫਿਰ ਤੁਸੀਂ ਦੇਖ ਲੈਣਾ।
ਬਿਲਕੁਲ। ਜੀ।
ਉਹ ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ।
ਬਿਲਕੁਲ।
ਉਹ ਬੋਲਣ ਲੱਗੇ ਸਥਾਨਕ ਕਰਮਚਾਰੀ, ਮੈਂ ਕਿਹਾ ਤੁਹਾਡੇ ਵੱਸ ਦਾ ਰੋਗ ਨਹੀਂ ਹੈ, ਤੁਸੀਂ ਚੁੱਪ ਕਰਕੇ ਬੈਠ ਜਾਓ।
ਜੀ ਜੀ।
ਤੁਸੀਂ ਜਿਹਦੇ ਨਾਲ ਗੱਲ ਕਰਾਉਣੀ ਭਾਵੇਂ ਮੁੱਖ ਮੰਤਰੀ ਨਾਲ ਕਰਾ ਦਿਓ ਮੇਰੀ, ਪਰ ਮੇਰੀ ਬਾਡੀ 'ਚ ਕੀ ਲੱਗਣਾ ਮੈਂ ਤੈਅ ਕਰਨਾ।
ਹੂੰ।
ਮਸਲਾ ਟੀਕੇ ਦਾ ਨਹੀਂ ਹੈ।
ਹੂੰ।
ਮੈਂ ਕਿਹਾ ਜੀ ਜਦੋਂ ਇੱਕ ਅਫਵਾਹ ਉੱਡ ਗਈ ਕਿ ਬੱਚਿਆਂ ਨੂੰ ਨਾਮਰਦ ਕਰਨ ਵਾਸਤੇ ਇਹ ਬੂੰਦਾਂ ਪਿਆ ਰਹੇ ਆ, ਤੇ ਤੁਸੀਂ ਉੱਥੇ ਰੱਖ ਕੇ ਉਹ ਢੋਲਕੀ ਜੀ ਬੈਠੇ ਸੀ, ਕੋਈ ਆ ਨਹੀਂ ਸੀ ਰਿਹਾ, ਤੇ ਪਹਿਲਾ ਸ਼ਖਸ ਕੌਣ ਆਇਆ ਸੀ ਪਿੰਡ 'ਚੋਂ?
ਮਸਲਾ ਜ਼ਬਰੀ ਦਾ ਹੈ। ਹੂੰ। ਜੀ। ਹੂੰ।
ਮੈਂ ਕਿਹਾ ਮੈਂ ਲਿਆਇਆ ਸੀ ਬੱਚਾ। ਲੋਕਾਂ ਦਾ ਭਰਮ ਜਿੱਥੇ ਤੋੜਨਾ ਤੋੜਨਾ ਹੈ, ਪਰ ਜਿੱਥੇ ਮਸਲਾ ਸਾਡੇ ਅਧਿਕਾਰ ਦਾ ਹੈ ਉੱਥੇ ਨਹੀਂ।
ਹੂੰ।
ਮੈਂ ਕਿਹਾ ਤੁਸੀਂ ਬੇਸ਼ੱਕ ਮੇਰੇ ਘਰ ਨੂੰ ਜੇਲ੍ਹ ਬਣਾ ਦਿਓ, ਕਹਿ ਦਿਓ ਵੀ ਤੂੰ ਸੜਕ ਤੇ ਵੀ ਨਹੀਂ ਚੜ੍ਹ ਸਕਦਾ, ਮੈਂ ਤਦ ਵੀ ਆਪਣੀ ਚੀਜ਼ ਨਹੀਂ ਛੱਡੂੰਗਾ।
ਜੀ। ਹੂੰ ਹੂੰ। ਬਿਲਕੁਲ।
ਮੇਰੀ ਬਾਡੀ 'ਚ ਕੀ ਜਾਣਾ ਤੁਸੀਂ ਥੋੜ੍ਹੀ ਤੈਅ ਕਰਨਾ। ਫਿਰ ਜੇ ਤੁਸੀਂ ਤੈਅ ਕਰਨਾ, ਤੁਸੀਂ ਤੇ ਕੱਲ੍ਹ ਨੂੰ ਕੁਝ ਹੋਰ ਕਹਿ ਦਿਓਗੇ, ਠੀਕ ਹੈ ਨਾ ਜੀ।
ਜੀ ਜੀ ਜੀ। ਹੂੰ ਹੂੰ। ਜੀ।
ਸੋ ਇਸ ਵਾਸਤੇ ਜਿਹੜੀ ਚੀਜ਼ ਉਹ ਔਰ ਕੋਰਟ ਦੇ ਵਿੱਚ ਇਹ ਮੰਨੇ ਜਾ ਕੇ ਫਿਰ ਇਹਨਾਂ ਨੇ ਲੋਕਾਂ ਤੇ ਅਤਿਆਚਾਰ ਕਰਕੇ ਲੋਕਾਂ ਨੂੰ ਫੜ ਫੜ ਕੇ ਜ਼ਬਰਦਸਤੀ ਟੀਕੇ ਲਾਏ, ਤਾਂ ਫਿਰ ਜਾ ਕੇ ਸੁਪਰੀਮ ਕੋਰਟ 'ਚ ਕੀ ਕਿਹਾ ਕਿ ਵਲੰਟਰੀ ਸੀ।
ਹੂੰ। ਬਿਲਕੁਲ, ਡਰਾ ਡਰਾ ਕੇ, ਬਿਲਕੁਲ। ਹੂੰ।
ਸਰ ਜੇ ਵਲੰਟਰੀ ਹੈ ਤਾਂ ਥੋੜਾ ਤੁਸੀਂ ਵੀ ਅੜਨਾ ਸਿੱਖੋ ਯਾਰ।
ਬਿਲਕੁਲ।
ਲਓ ਮੇਰਾ ਬੱਚਾ ਪੜ੍ਹਦਾ ਸਕੂਲੇ, ਲੈ ਕੇ ਦਿਖਾ ਮੈਨੂੰ, ਲੈ ਮੈਂ ਚੈਲੰਜ ਕਰਦਾ, ਜੇ ਵਲੰਟਰੀ ਹੈ, ਮੈਨੂੰ ਨਹੀਂ ਪਤਾ ਹਲੇ ਮੈਂ ਕਾਗਜ਼ ਪੜ੍ਹੂੰਗਾ, ਲੈ ਮੇਰਾ ਚੈਲੰਜ ਹੈ ਲੈ ਕੇ ਦਿਖਾਣ,
ਹੂੰ। ਜੀ। ਜੀ ਜੀ ਜੀ। ਹੂੰ।
ਮੇਰਾ ਚੈਲੰਜ ਹੈ। ਜੇ ਵਲੰਟਰੀ, ਜੇ ਮੈਂਡੇਟਰੀ ਹੈ, ਜੇ ਕਾਨੂੰਨ ਬਣ ਗਿਆ, ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾਂਦਾ, ਕਾਇਦੇ ਤੋਂ ਬਾਹਰ ਨਹੀਂ ਜਾਂਦਾ।
ਹੂੰ। ਫਿਰ ਤਾਂ ਗੱਲ ਵੱਖਰੀ ਹੈ ਜੀ।
ਮੈਂ ਅੱਜ ਤੋਂ 10 ਸਾਲ ਪਹਿਲਾਂ ਹੀ ਕਾਇਦੇ 'ਚ ਰਹਿਣਾ ਸਿੱਖ ਲਿਆ ਸੀ, ਜਦੋਂ ਵਾਪਸੀ ਕੀਤੀ ਹੈ, ਕਾਇਦੇ 'ਚ ਰਹਿ ਕੇ ਚੱਲਦੇ ਹਾਂ।
ਹੂੰ ਹੂੰ। ਜੀ।
ਪਰ ਕਾਇਦੇ 'ਚ ਰਹਿਣ ਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਆਪਣੇ ਅਧਿਕਾਰਾਂ ਦੀ ਜਾਣਕਾਰੀ ਨਾ ਹੋਵੇ।
ਹੂੰ। ਬਿਲਕੁਲ।
ਜੇ ਕਾਇਦਾ ਬਣਿਆ ਉਹ ਦੇਸ਼ ਦੇ 140 ਕਰੋੜ ਲੋਕਾਂ ਲਈ ਬਣਿਆ, ਉਹਦੇ ਵਿੱਚ ਕੋਈ mintu gurusaria ਅਪਵਾਦ ਨਹੀਂ ਹੈ।
ਹੂੰ।
ਜੇ ਵਲੰਟਰੀ ਹੈ ਤਾਂ ਮੇਰੀ ਮਰਜ਼ੀ ਹੋਏਗੀ, ਤਾਂ ਮੇਰਾ ਚੈਲੰਜ ਆ, ਭਾਵੇਂ ਭਗਵੰਤ ਮਾਨ ਖੁਦ ਆ ਕੇ ਗੁਰੂ ਸਾਹਿਬ ਬਹਿ ਜੇ, ਨਹੀਂ ਦੇਊਂਗਾ।
ਜੀ। ਹੂੰ ਹੂੰ।
ਸੋ ਤੁਸੀਂ ਵੀ ਥੋੜਾ ਅੜਨਾ ਸਿੱਖੋ ਯਾਰ, ਹਰੇਕ ਗੱਲ ਤੇ ਲੱਖਾ ਸਿਧਾਣਾ ਥੋੜੀ ਤੁਹਾਡੇ ਲਈ ਅੜੇਗਾ, ਜਾਂ mintu gurusaria ਥੋੜਾ ਤੁਹਾਨੂੰ ਹਰੇਕ ਗੱਲ ਦੱਸੇਗਾ ਕਿ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਵਲੰਟਰੀ ਕੀ ਚੀਜ਼ ਹੈ, ਮੈਂਡੇਟਰੀ ਕੀ ਚੀਜ਼ ਹੈ।
ਸਹੀ ਹੈ। ਬਿਲਕੁਲ, ਅਸਲ 'ਚ ਜਾਣਕਾਰੀ ਨਹੀਂ ਹੁੰਦੀ ਨਾ ਜੀ। ਹੂੰ। ਬਿਲਕੁਲ ਬਿਲਕੁਲ। ਆਪ ਦੇ ਅਧਿਕਾਰਾਂ ਦਾ ਆਪ ਪਤਾ ਹੋਣਾ ਚਾਹੀਦਾ। ਜੀ।
ਅਗਲੇ ਨੂੰ ਕਹੋ ਕਿ ਗਾਈਡਲਾਈਨ ਦਿਖਾ ਬਾਈ, ਕਿਹੜਾ ਤੁਹਾਡਾ ਐਸਾ ਸਕੂਲ ਹੈ ਜਿਹੜਾ ਐਦਾਂ ਕਰ ਦੇਗਾ, ਨਾ ਕੱਟੇਗਾ ਉੱਥੇ ਕੋਰਟ 'ਚ ਮਾੜੀ ਜਿਹੀ ਪਟੀਸ਼ਨ ਪਾ ਦਿਓ, ਹੋਰ ਕੀ ਹੈ।
ਹੂੰ। ਬਿਲਕੁਲ।
ਤੇ ਵੇਖਿਓ ਫਿਰ ਇਹਨਾਂ ਦੇ ਘੜੀਸ ਸਵਾਲ ਕਿੱਦਾਂ ਨਿਕਲਦੇ, ਤੇ ਉੱਥੇ ਦੱਸਣਗੇ ਕਿ ਵਲੰਟਰੀ ਹੈ ਕਿ ਮੈਂਡੇਟਰੀ ਹੈ।
ਜੀ ਬਿਲਕੁਲ, ਫਿਰ ਮੁੜ ਕੇ ਸਕੂਲ ਵਾਲਿਆਂ ਨੂੰ ਔਖਾ ਹੋ ਜਾਂਦਾ ਕੰਮ। ਜੀ ਜੀ। ਹੂੰ ਹੂੰ।
ਥੋੜਾ ਜਿਹਾ ਯਾਰ ਤੁਸੀਂ ਮਤਲਬ ਕਿ ਬੇਗਾਨੀ ਝਾਕ ਨਾ ਰੱਖਿਆ ਕਰੋ ਕਿ ਹਰੇਕ ਲੜਾਈ ਲੱਖਾ ਸਿਧਾਣਾ ਹੀ ਲੜਨ, ਭਾਨਾ ਸਿੱਧੂ ਆ ਜਾਏ ਤੁਹਾਡੇ ਵਾਸਤੇ, ਕਦੇ ਦੀਪ ਸਿੱਧੂ ਆ ਕੇ ਤੁਹਾਨੂੰ ਸਮਝਾਵੇ, ਕਦੇ ਮਤਲਬ ਕਿ ਤੁਸੀਂ ਆਪਣੇ ਆਪ ਕੁਝ ਨਹੀਂ ਜੇ ਕਰਨਾ।
ਜੀ। ਹੂੰ। ਬਿਲਕੁਲ ਬਿਲਕੁਲ। ਹੂੰ।
ਤੁਸੀਂ ਅਗਲੇ ਨੂੰ ਕਹੋ ਕਿ ਗਾਈਡਲਾਈਨ ਦਿਖਾ ਯਾਰ, ਜੇ ਵਲੰਟਰੀ ਲਿਖਿਆ ਤਾਂ ਚੁੱਪ ਕਰਕੇ ਉੱਥੇ ਅਗਲੇ ਦੇ ਕਾਗਜ਼ ਸਿੱਟ ਕੇ ਆ ਜਾਓ।
ਜੀ।
ਤੇ ਜੇ ਤੁਹਾਡੇ ਬੱਚੇ ਨੂੰ ਕੱਢਦੇ ਆ, ਅਰੇ ਸਰ ਇੰਨਾ ਕਸੂਤਾ ਫਸੇਗਾ ਨਾ ਨਿੱਜੀ ਸਕੂਲ, ਇੰਨਾ ਕਸੂਤਾ ਫਸੇਗਾ ਕਿ ਤੁਹਾਡੀ ਬੈਠਕ ਚ ਆ ਕੇ ਮਿੰਨਤਾਂ ਵੀ ਕਰਨਗੇ ਆ ਕੇ।
ਉਹ ਫਿਰ ਅੱਗੇ ਹੈ ਬਹੁਤ। ਹੂੰ। ਕਰਨੇ, ਬਿਲਕੁਲ।
ਤੁਹਾਡੇ ਬੱਚੇ ਨੂੰ ਕੋਈ ਸਕੂਲੋਂ ਨਹੀਂ ਕੱਢ ਸਕਦਾ ਸਰ, ਰਾਈਟ ਟੂ ਐਜੂਕੇਸ਼ਨ ਹੈ ਇਸ ਦੇਸ਼ 'ਚ।
ਹੂੰ।
ਇਹ ਚੀਜ਼ਾਂ ਛੱਡ ਦਿਓ, ਸਿੱਖਿਆ ਦਾ ਅਧਿਕਾਰ। ਕੋਈ ਇੱਕ ਬੱਚੇ ਨੂੰ ਕੱਢਿਆ ਸੀ ਨਾ ਪਿਛਲੇ ਦਿਨ ਹੀ ਫੀਸ ਕਰਕੇ, ਤਾਂ ਵੇਖੋ ਉਸ ਸਕੂਲ ਦਾ ਹਸ਼ਰ।
ਹੂੰ। ਬਿਲਕੁਲ, ਹਾਂ ਬਿਲਕੁਲ।
ਸੋ ਇਸ ਕਰਕੇ ਬੱਚੇ ਨੂੰ ਕਿਤੇ ਕੁਛ ਨਹੀਂ ਹੋਣ ਲੱਗਾ। ਥੋੜਾ ਜਿਹਾ ਯਾਰ ਤੁਸੀਂ ਵੀ ਮਾੜਾ ਜਿਹਾ ਅੜਿਆ ਕਰੋ, ਤੁਸੀਂ ਤੇ ਬਿਲਕੁਲ ਹੀ ਨਾ, ਜਿੱਦਾਂ ਮੈਂ ਕਹੂੰਗਾ ਕਿ ਸੁਸਰੀਆਂ ਵਾਂਗੂ ਸੌਂ ਜਾਂਦੇ ਜੇ ਜਦੋਂ ਕੋਈ ਗੱਲ ਕਹਿੰਦਾ, ਅਗਲੇ ਨੂੰ ਕਹੇ ਇੱਥੇ ਕੱਢ ਕਾਗਜ਼ ਬਈ।
ਜੀ। ਹੂੰ।
ਕੱਢ ਕਾਗਜ਼ ਇੱਥੇ ਦਿਖਾ ਕਿੱਥੇ ਲਿਖਿਆ। ਜੇ
ਇੰਨਾ ਪੁੱਛਣ ਦਾ ਹੀ ਸਵਾਲ ਦਾ ਹੀ ਤਾਂ ਰੌਲਾ ਹੁੰਦਾ ਮਿੰਟੂ ਜੀ, ਮੌਕੇ ਤੇ ਸਵਾਲ ਕਰਦੇ ਨੇ।
ਸਵਾਲ ਯਾਰ ਜ਼ੁਬਾਨ, ਕੱਲੀ ਜ਼ੁਬਾਨ ਯਾਰ ਲੂਣ ਮਿੱਠੇ ਦਾ ਸਵਾਦ ਚੈੱਕ ਕਰਨ ਵਾਸਤੇ ਥੋੜੀ ਆ, ਇਹ ਸਵਾਲ ਵੀ ਕਰਨ ਵਾਸਤੇ ਹੈਗੀ ਆ।
<laughs> ਬਿਲਕੁਲ। ਸਵਾਲ ਕਰਨ ਵਾਸਤੇ ਵੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਇੱਥੇ ਵੀ ਮਿੱਤਰ ਕਹਿ ਰਹੇ ਨੇ, ਰਜਿੰਦਰ ਮਿੱਤਲ ਜੀ ਕਹਿ ਰਹੇ ਕਿ lakha ਸਿਧਾਣਾ ਦੱਸ ਰਿਹਾ ਕਿ ਜ਼ਰੂਰੀ ਨਹੀਂ ਹੈ ਆਰਟੀਆਈ ਦੇ। ਖੈਰ ਇਹ ਕਈ ਮਿੱਤਰਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਸਾਈਟ ਤੋਂ ਵੇਖਿਆ ਜ਼ਰੂਰੀ ਹੈ ਜਾਂ ਨਹੀਂ ਹੈ ਉਹ।
ਨਹੀਂ ਨਹੀਂ, ਮੈਂ ਉਹ ਨਹੀਂ ਕਹਿ ਰਿਹਾ ਤੁਹਾਨੂੰ ਹਰੇਕ ਗੱਲ lakha ਸਿਧਾਣਾ ਹੀ ਦੱਸੇ ਯਾਰ।
ਜੀ।
ਤੁਸੀਂ ਆਪ ਨਹੀਂ, ਤੁਸੀਂ ਲੱਖਾਂ ਰੁਪਏ ਫੀਸ ਭਰਦੇ ਹੋ, ਤੁਸੀਂ ਅਗਲੇ ਨੂੰ ਕਹੋ ਪੇਪਰ ਰੱਖ ਬਈ ਇੱਥੇ ਟੇਬਲ ਤੇ ਪੇਪਰ ਰੱਖ, ਕੀ ਗੱਲ ਹੈ?
ਹੂੰ। ਜੀ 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 ਬਿਲਕੁਲ।
ਜੇ ਸਰਕਾਰੀ ਸਕੂਲ ਹੈ ਉਹਨਾਂ ਨੂੰ ਕਹੋ ਜੀ ਲਿਖ ਕੇ ਦਿਖਾ ਦਿਓ ਤੁਸੀਂ, ਜਾਂ ਲਿਖਤ ਦਿਖਾ ਦਿਓ, ਜਾਂ ਤੁਸੀਂ ਲਿਖ ਕੇ ਇੱਥੇ ਕਾਗਜ਼ ਤੇ ਦੇ ਦਿਓ।
ਹੂੰ।
ਤਾਂ ਕੋਈ ਮਾਸਟਰ, ਤੁਸੀਂ ਵੀ ਟੀਚਿੰਗ ਲਾਈਨ ਚੋਂ ਕੋਈ ਲਿਖ ਕੇ ਦੇ ਜੇ ਤਾਂ ਕਹਿ ਦਿਓ।
ਕੋਈ ਵੀ ਨਹੀਂ, ਕੋਈ ਵੀ ਨਹੀਂ ਲਿਖ ਕੇ ਦਿੰਦਾ, ਬਿਲਕੁਲ। ਸਰ ਉਹ ਵੀ ਇੱਕ ਤਰ੍ਹਾਂ ਨਾਲ ਆਰਡਰ ਹੈ ਨਾ, ਪਾਸ ਹੋ ਰਿਹਾ, ਉੱਪਰੋਂ ਨੀਚੇ ਆ ਗਿਆ, ਨੀਚੇ ਤੋਂ ਹੋਰ ਅੱਗੇ ਹੋ ਰਿਹਾ, ਪਰ ਹੂੰ ਹੂੰ।
ਉਹ ਇਹ ਆਰਡਰ ਊਡਰ ਨਹੀਂ, ਟੀਕੇ ਵਾਲੇ ਵੀ ਤੇ ਉੱਤੋਂ ਆਰਡਰ ਹੀ ਆਉਂਦੇ ਸੀ, ਪਰ ਜਿੱਥੇ ਪਤਾ ਸੀਗਾ ਕਿ ਵਲੰਟਰੀ ਹੈ ਯਾਰ, ਕਿਉਂਕਿ ਕੇਂਦਰ ਨੇ ਮੁੱਢਲੇ ਦੌਰ 'ਚ ਕੋਰਟ 'ਚ ਕਹਿ ਦਿੱਤਾ ਸੀਗਾ ਕਿ ਵਲੰਟਰੀ ਹੈ, ਸਾਡੇ ਵਰਗਿਆਂ ਨੇ ਦੇਖ ਲਿਆ ਕਿ ਵਲੰਟਰੀ ਹੈ, ਠੀਕ ਹੈ ਜੀ, ਫੜ ਲਓ ਉਸ ਚੀਜ਼ ਨੂੰ।
ਹੂੰ। ਹੂੰ। ਜੀ।
ਜੇ ਵਲੰਟਰੀ ਹੈ ਤੇ ਇਹਨਾਂ ਦੇ ਕੱਢੋ ਵਾਰੰਟ ਇਹਨਾਂ ਦੇ, ਇਹ ਆਪੇ ਆਪੇ ਚੀਕਾਂ ਮਾਰਨਗੇ ਜਦੋਂ ਹੇਠੋਂ ਅਫਸਰਸ਼ਾਹੀ ਜਿਹੜੀ ਹਿੱਲੇਗੀ ਕਿ ਭਾਈ ਲੋਕ ਸਾਡੇ ਤੋਂ ਲਿਖਤੀ ਮੰਗਦੇ, ਉੱਤੋਂ ਦੇਣਗੇ।
ਹੂੰ। ਬਿਲਕੁਲ। ਹੂੰ। ਜੀ, ਦੇਣਗੇ ਬਿਲਕੁਲ।
ਉਹ ਐਸੀ ਗੱਲ ਹੈ ਯਾਰ ਕਿ ਖੁਦ ਅਵੇਅਰ ਹੋਵੋ, ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਜੀ।
ਹੂੰ ਹੂੰ। ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਜਗਤਾਰ ਜੀ ਕਹਿ ਰਹੇ ਨੇ ਕਿ ਸਰਕਾਰ ਆਪਣੀ ਨਜ਼ਰ ਦੇ ਥੱਲੇ ਕਰਨ ਨੂੰ ਫਿਰਦੀ ਹੈ ਹਰੇਕ ਨਾਗਰਿਕ ਨੂੰ, ਵੈਸੇ ਜ਼ੋਰ ਤਾਂ ਲਾਈ ਜਾਂਦੇ ਆ।
ਤੁਸੀਂ ਨਜ਼ਰ ਤੇ ਥੱਲੇ ਹੋ ਸਰ, ਤੁਸੀਂ ਨਜ਼ਰ ਤੋਂ ਉੱਤੇ ਕਿੱਥੇ ਆ?
ਜੀ। ਬਿਲਕੁਲ, one nation one election one Aadhaar.
ਮੈਂ ਤੁਹਾਨੂੰ ਦੱਸ ਦਿੱਤਾ, ਤੁਸੀਂ ਇੱਕ ਤਜਰਬਾ ਕਰਨਾ ਹੈ, ਜਸਟ ਕੁਛ ਨਹੀਂ।
ਹੂੰ।
ਮੈਂ ਤੁਹਾਨੂੰ ਸ਼ੇਅਰ ਬਾਜ਼ਾਰ 'ਚ ਇਨਵੈਸਟ ਲਈ ਨਹੀਂ ਕਹਿ ਰਿਹਾ, ਪਲੇ ਸਟੋਰ 'ਚ ਜਾ ਕੇ ਇੱਕ ਪ੍ਰਮਾਣਿਤ ਜਿਹੜੀ ਆ ਨਾ ਉਹ ਐਪ ਡਾਊਨਲੋਡ ਕਰ ਲਓ।
ਜੀ। ਹੂੰ।
ਮੈਂ ਨਾਂ ਨਹੀਂ ਲਵਾਂਗਾ, ਇੱਕ ਦੋ ਟੌਪ ਦੀਆਂ ਹੈਗੀਆਂ, ਇੱਕ ਦਾ ਨਾਂ ਇੰਜ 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 ਹੈ ਹਨਾ, ਤਾਂ ਇਦਾਂ ਦਾ, ਤੇ ਇੱਕ ਦਾ ਨਾਂ ਜਿੱਦਾਂ ਆਪਾਂ ਕਹਿ ਲਓ ਕਿ ਜੀਡੀਪੀ ਦੀ ਕਹਿੰਦੇ ਨਾ ਗਰੋਥ ਇਦਾਂ ਦੇ ਆ, ਠੀਕ ਹੈ ਜੀ।
ਜੀ ਜੀ। ਹੂੰ ਹੂੰ, ਜੀ। ਜੀ ਜੀ ਜੀ। ਹੂੰ। ਜੀ ਜੀ ਜੀ। ਹੂੰ।
ਦੋਨਾਂ ਚੋਂ ਨਾਂ ਲੱਭ ਲਿਓ, ਉਹ ਪਾਇਦਾਰ ਨੇ ਪੂਰੀਆਂ, ਠੀਕ ਹੈ ਜੀ।
<laughs> ਜੀ ਮਿੰਟੂ ਜੀ। ਜੀ।
ਤੁਸੀਂ ਉੱਥੇ ਜਾ ਕੇ ਡੀਮੇਟ ਅਕਾਊਂਟ ਬਣਾਉਣਾ ਸਟਾਰਟ ਕਰ ਦਿਓ, YouTube ਤੋਂ ਵੇਖ ਕੇ ਬਣਾਉਂਦੇ ਚੱਲੋ, ਠੀਕ ਹੈ ਜੀ।
ਹੂੰ। ਬਿਲਕੁਲ। ਹੂੰ।
ਕੋਈ ਪੈਸਾ ਇਨਵੈਸਟ ਕਰਨ ਦੀ ਜ਼ਰੂਰਤ ਨਹੀਂ। ਉੱਥੇ ਦੇਖੋ ਤੁਹਾਡੇ ਕਾਗਜ਼ ਕਿੱਥੇ ਪਏ ਆ ਸਰ, ਫਟ ਇੱਕ ਮਤਲਬ ਕਿ ਉਹ ਖੁੱਲੇਗਾ ਦਰਵਾਜ਼ਾ ਕਿ ਤੁਹਾਡਾ ਕਾਗਜ਼ ਗਵਰਨਮੈਂਟ ਦੇ ਡਾਟਾਬੇਸ 'ਚ ਪਿਆ ਹੈ, ਕੀ ਚੱਕ ਲਈਏ ਕਿ ਨਾ?
ਹੂੰ। ਜੀ। ਬਸ ਇੰਨਾ ਹੀ ਕਰਨਾ ਤੁਸੀਂ।
ਬਸ ਤੁਸੀਂ ਯੈਸ ਕਰੋਗੇ, ਉਹਨਾਂ ਨੇ ਉੱਥੋਂ ਚੱਕ ਲੈਣਾ ਸਰ।
ਜੀ। ਜੇ ਤੁਸੀਂ ਨਾ ਵੀ ਕਰਦੇ ਤਾਂ ਰੱਖ ਲੈਣਾ ਸੰਭਾਲ ਕੇ ਉਹਨਾਂ ਨੇ ਫਿਰ ਵੀ।
ਤੇ ਇਹਦਾ ਮਤਲਬ ਕਿ ਸਭ ਕੁਝ ਤੁਹਾਡੇ ਕੋਲ ਹੈ, ਕੋਈ ਮੈਨੂੰ ਨਹੀਂ ਲੱਗਦਾ ਕੋਈ ਇਹਦੇ 'ਚ ਕੋਈ ਖਤਰਾ ਵੀ ਹੋਏਗਾ।
ਜੀ।
ਡਾਟਾਬੇਸ ਤੁਹਾਡਾ ਪਹਿਲਾਂ ਹੀ ਪਿਆ ਸਾਰਾ ਕੁਝ।